ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਗੁਰੂ ਨਾਨਕ ਦੇਵ ਜੀ ਜਦੋਂ ਪੂਰੀ ਦੁਨੀਆ ਨੂੰ ਤਾਰਨ ਵਾਸਤੇ ਸਫ਼ਰ ਤੇ ਸੀਗੇ, ਉਸ ਸਮੇਂ ਉਹਨਾਂ ਦੀ ਜੀਵਨੀ ਦੇ ਵਿੱਚ ਇੱਕ ਘਟਨਾ ਦਾ ਜ਼ਿਕਰ ਆਉਂਦਾ। ਅੱਜ ਆਪਾਂ ਉਹ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬੜੀ ਸੋਹਣੀ ਕਹਾਣੀ ਆ ਦੋ ਮਿੱਤਰਾਂ ਦੀ। ਸੂਲੀ ਤੋਂ ਸੂਲ ਬਣਨਾ, ਫਾਂਸੀ ਤੋਂ ਕੰਡਾ ਬਣਨਾ ਕੀ ਹੁੰਦਾ, ਅੱਜ ਤੁਹਾਨੂੰ ਸਮਝ ਆਊਗੀ। ਹੁੰਦਾ ਕੀ ਆ, ਗੁਰੂ ਸਾਹਿਬ ਸਫ਼ਰ ਦੇ ਵਿੱਚ ਹੁੰਦੇ ਆ ਤੇ ਇੱਕ ਪਿੰਡ ਦੇ ਬਾਹਰ ਰੁਕਦੇ ਨੇ। ਉਸ ਜਗ੍ਹਾ ਦੇ ਉੱਤੇ ਮਰਦਾਨਾ ਜੀ ਰਬਾਬ ਛੇੜਦੇ ਆ ਤੇ ਗੁਰੂ ਸਾਹਿਬ ਗੁਰਬਾਣੀ ਗਾਉਂਦੇ ਆ ਤੇ ਉਸ ਪਿੰਡ ਦੀ ਸੰਗਤ ਵੀ ਗੁਰੂ ਸਾਹਿਬ ਦੇ ਕੋਲੇ ਆਉਣ ਲੱਗ ਜਾਂਦੀ ਹੈ। ਉਸ ਪਿੰਡ ਦੇ ਵਿੱਚ ਦੋ ਮਿੱਤਰ ਹੁੰਦੇ ਆ। ਇੱਕ ਮਿੱਤਰ ਉਹਦਾ ਰੂਟੀਨ ਦਾ ਕੰਮ ਹੁੰਦਾ ਕਿ ਉਹ ਸ਼ਰਾਬਖਾਨੇ, ਜੂਆਖਾਨੇ, ਵੈਸ਼ੀਆਲੇ ਇਸ ਪਾਸੇ ਨੂੰ ਤੁਰਿਆ ਰਹਿੰਦਾ। ਤੇ ਇੱਕ ਹੋਰ ਮਿੱਤਰ ਹੁੰਦਾ, ਉਹ ਜਾਣੀ ਹਜੇ ਉਹਦੀ ਸੰਗਤ ਦੇ ਵਿੱਚ ਇੰਨਾ ਪਿਆ ਨਹੀਂ ਹੁੰਦਾ, ਪਰ ਹੁੰਦਾ ਵਿਹਲਾ ਹੀ ਆ ਉਹ। ਉਹ ਕਿਤੇ ਇੱਕ ਦਿਨ ਲੰਘੇ ਜਾਂਦੇ ਦੇ ਕੰਨ ਦੇ ਵਿੱਚ ਉਹਦੇ ਗੁਰੂ ਸਾਹਿਬ ਦੇ ਮੁ- ਮੁੱਖ ਚੋਂ ਨਿਕਲੀ ਹੋਈ ਬਾਣੀ ਪੈਂਦੀ ਆ ਤੇ ਉਹਨੂੰ ਇੰਨਾ ਰਸ ਆਉਂਦਾ ਤੇ ਉਹ ਰੁਕ ਜਾਂਦਾ। ਰੁਕ ਕੇ ਉਹ ਵੀ ਸੰਗਤ ਦੇ ਵਿੱਚ ਬੈਠ ਕੇ ਗੁਰਬਾਣੀ ਸੁਣਨੀ ਸ਼ੁਰੂ ਕਰਦਾ। ਜਦੋਂ ਉਹ ਗੁਰਬਾਣੀ ਸੁਣਦਾ ਤੇ ਉਹਨੂੰ ਇੰਨਾ ਵਧੀਆ ਲੱਗਦਾ, ਉਹ ਸੋਚ ਲੈਂਦਾ ਕਿ ਜਿੰਨੇ ਦਿਨ ਗੁਰੂ ਸਾਹਿਬ ਇੱਥੇ ਹੈਗੇ ਨੇ, ਓਨੇ ਦਿਨ ਮੈਂ ਇੱਥੇ ਆਊਂਗਾ, ਸੰਗਤ ਦੇ ਨਾਲ ਸੰਗਤ ਦੀ ਸੇਵਾ ਵੀ ਕਰੂੰਗਾ ਤੇ ਗੁਰਬਾਣੀ ਵੀ ਸੁਣੂ। ਚਲੋ ਉਹ ਤਿੰਨ ਚਾਰ ਦਿਨ ਲਗਾਤਾਰ ਸੰਗਤ ਦੇ ਨਾਲ ਉੱਥੇ ਪਹੁੰਚਦਾ, ਗੁਰਬਾਣੀ ਸੁਣਦਾ, ਸੇਵਾ ਕਰਾਉਂਦਾ। ਤੇ ਕਿਉਂਕਿ ਦੂਸਰਾ ਜਿਹੜਾ ਬੰਦਾ ਜੂਆ ਖੇਡਦਾ, ਨਸ਼ਾ ਪੱਤਾ ਕਰਦਾ, ਉਹ ਉਹਦਾ ਦੋਸਤ ਹੁੰਦਾ। ਅਚਾਨਕ ਹੀ ਤਿੰਨ ਚਾਰ ਦਿਨਾਂ ਬਾਅਦ ਉਹ ਇੱਕ ਜਗ੍ਹਾ ਤੇ ਮਿਲਦੇ ਆ ਤੇ ਉਹਨੂੰ ਪੁੱਛਦਾ, ਕਹਿੰਦਾ ਅੱਜ ਕੱਲ੍ਹ ਕਿੱਥੇ ਰਹਿਣਾ ਤੂੰ, ਮਿਲਦਾ ਹੀ ਨਹੀਂ ਹੈਗਾ। ਉਹ ਉਹਨੂੰ ਕਹਿੰਦਾ ਕਹਿੰਦਾ ਵੀ ਤੂੰ ਮੇਰੇ ਨਾਲ ਚੱਲ, ਕਹਿੰਦਾ ਵੀ ਆਪਣੇ ਪਿੰਡ ਦੇ ਬਾਹਰ ਇੱਕ ਗੁਰੂ ਸਾਹਿਬ ਨੇ ਡੇਰਾ ਲਾਇਆ ਹੋਇਆ ਤੇ ਉਹਨਾਂ ਦੇ ਕੋਲੇ ਜਾ ਕੇ ਜਿਹੜੀ ਗੁਰਬਾਣੀ ਸੁਣੀਦੀ ਆ ਵੀ ਉਹਦਾ ਬੜਾ ਰਸ ਆਉਂਦਾ, ਵੀ ਆਪਣੀ ਜ਼ਿੰਦਗੀ ਸੁਧਰ ਜੂਗੀ, ਤੂੰ ਵੀ ਚੱਲ, ਤੇਰੀ ਵੀ ਜ਼ਿੰਦਗੀ ਸੁਧਰ ਜੂ। ਉਹ ਹੱਸ ਪੈਂਦਾ। ਉਹ ਕਹਿੰਦਾ ਤੂੰ ਤਾਂ ਐਵੇਂ ਸਮਾਂ ਖਰਾਬ ਕਰਨ ਲੱਗਿਆ ਹੋਇਆ, ਨਾਲੇ ਇਹ ਉਮਰ ਨਹੀਂ ਹੈਗੀ ਗੁਰਬਾਣੀ ਸੁਣਨ ਦੀ, ਵੀ ਤੂੰ ਮੇਰੇ ਨਾਲ ਚੱਲਿਆ ਕਰ, ਆਪਾਂ ਉੱਧਰ ਮੌਜ ਮਸਤੀ ਕਰਿਆ ਕਰਾਂਗੇ। ਤੇ ਉਹ ਕਹਿੰਦਾ ਨਹੀਂ, ਕਹਿੰਦਾ ਵੀ ਮੈਨੂੰ ਤਾਂ ਉੱਥੇ ਗੁਰੂ ਸਾਹਿਬ ਦੇ ਕੋਲੇ ਜਾਣਾ ਹੀ ਵਧੀਆ ਲੱਗਦਾ, ਮੈਨੂੰ ਤਾਂ ਗੁਰਬਾਣੀ ਸੁਣਨੀ ਵਧੀਆ ਲੱਗਦੀ ਆ। ਤੇ ਉਹ ਇਸ ਗੱਲੋਂ ਦੋਨਾਂ ਜਾਣਿਆਂ ਦੀ ਬਹਿਸ ਹੋ ਜਾਂਦੀ ਆ। ਉਹ ਕਹਿੰਦਾ ਵੀ ਮੇਰਾ ਰਾਹ ਵਧੀਆ, ਉਹ ਕਹਿੰਦਾ ਮੇਰਾ ਰਾਹ ਵਧੀਆ। ਹੁਣ ਉਹ ਜਿਹੜਾ ਮਾੜੇ ਪਾਸੇ ਨੂੰ ਤੁਰਿਆ ਹੁੰਦਾ ਬੰਦਾ, ਉਹ ਚੰਗੇ ਵਾਲੇ ਨੂੰ ਕਹਿੰਦਾ ਵੀ ਚੱਲ ਠੀਕ ਆ, ਕੱਲ੍ਹ ਨੂੰ ਆਪਾਂ ਐਂ ਕਰਦੇ ਆਂ, ਦੋਨੇ ਜਾਣੇ, ਤੂੰ ਆਪਣੇ ਰਾਹ ਜਾਈਂ, ਮੈਂ ਆਪਣੇ ਰਾਹ ਜਾਊਂ, ਆਪਾਂ ਦੋਨੇ ਆ ਕੇ ਇਸੇ ਜਗ੍ਹਾ ਤੇ ਇਕੱਠੇ ਹੋਵਾਂਗੇ ਤੇ ਤੈਂ ਆ ਕੇ ਆਪਦਾ ਮੈਨੂੰ ਐਕਸਪੀਰੀਅੰਸ ਦੱਸਣਾ ਵੀ ਤੈਂ ਕੀ ਖੱਟਿਆ ਉਸ ਰਾਹ ਤੇ ਜਾ ਕੇ, ਤੇ ਮੈਂ ਮੇਰਾ ਐਕਸਪੀਰੀਅੰਸ ਦੱਸੂ ਵੀ ਮੈਂ ਕੀ ਖੱਟਿਆ, ਮੈਨੂੰ ਕੀ ਮਿਲਿਆ।
ਉਹ ਕਹਿੰਦਾ ਠੀਕ ਆ। ਲਓ ਜੀ, ਅਗਲੇ ਦਿਨ ਉਵੇਂ ਹੀ ਹੁੰਦਾ, ਦੋਨੇ ਜਾਣੇ ਉੱਥੇ ਮਿਲਦੇ ਆ। ਮਿਲ ਕੇ ਤੇ ਇੱਕ ਦੂਜੇ ਨੂੰ ਕਹਿੰਦੇ ਆ ਵੀ ਯਾਦ ਆ? ਉਹ ਕਹਿੰਦਾ ਯਾਦ ਆ। ਤੇ ਉਹ ਕਹਿੰਦਾ ਵੀ ਚੰਗਾ, ਤੂੰ ਆਪਦੇ ਰਾਹ ਜਾ, ਮੈਂ ਆਪਦੇ ਰਾਹ ਜਾਣਾ। ਲਓ ਜੀ, ਉਹ ਦੋਸਤ ਆ ਜਿਹੜਾ, ਉਹ ਸੰਗਤ ਦੇ ਵਿੱਚ ਜਾ ਕੇ ਪਹਿਲਾਂ ਗੁਰਬਾਣੀ ਸੁਣਦਾ, ਸੇਵਾ ਕਰਦਾ, ਤੇ ਇੱਧਰ ਦੂਜਾ ਮਿੱਤਰ ਉਹ ਜਾ ਕੇ ਸ਼ਰਾਬ ਪੀਂਦਾ, ਜੂਏ ਘਰ ਦੇ ਵਿੱਚ ਪੈਸੇ ਉਡਾਉਂਦਾ, ਵੈਸ਼ਿਆਲਿਆਂ ਤੇ ਪੈਸੇ ਉਡਾਉਂਦਾ, ਤੇ ਜਾਣੀ ਆਪਣੇ ਮਾੜੇ ਕਾਰਜ ਕਰਕੇ ਉੱਧਰੋਂ ਜਦੋਂ ਮੁੜਿਆ ਆਉਂਦਾ ਹੁੰਦਾ ਤੇ ਉਹਦੇ ਪੈਰ 'ਚ ਠੋਕਰ ਵੱਜਦੀ ਆ। ਠੋਕਰ ਵੱਜਦੀ ਆ ਤਾਂ ਡਿੱਗ ਪੈਂਦਾ ਤੇ ਉਹਦੇ ਗੂਠੇ ਦੇ ਵਿੱਚੋਂ ਖੂਨ ਨਿਕਲ ਆਉਂਦਾ। ਤੇ ਉਹ ਜਿੱਥੇ ਠੋਕਰ ਵੱਜਦੀ ਆ, ਉੱਠ ਕੇ ਉਸ ਜਗ੍ਹਾ ਨੂੰ ਦੇਖਣ ਜਾਂਦਾ ਜਦੋਂ, ਤਾਂ ਉਹ ਕੀ ਦੇਖਦਾ ਵੀ ਇੱਕ ਢੱਕਣ ਦੇ ਉੱਤੇ ਉਹਦਾ ਪੈਰ ਵੱਜਿਆ ਹੁੰਦਾ ਤੇ ਉਹ ਢੱਕਣ ਠੋਕਰ ਵੱਜਣ ਕਰਕੇ ਸਾਈਡ ਤੇ ਹੋ ਗਿਆ। ਥੱਲੇ ਮਿੱਟੀ ਦੇ ਵਿੱਚ ਇੱਕ ਘੜਾ ਦੱਬਿਆ ਹੋਇਆ, ਘੜੇ ਦੇ ਵਿੱਚ ਇੱਕ ਸੋਨੇ ਦੀ ਮੋਹਰ ਪਈ ਆ ਤੇ ਬਾਕੀ ਸਾਰੇ ਕੋਲੇ ਨੇ। ਉਹ ਦੇਖ ਕੇ ਕੋਲਿਆਂ ਨੂੰ ਛਾਣਦਾ ਤੇ ਸੋਨੇ ਦੀ ਮੋਹਰ ਚੱਕ ਕੇ ਆਪਦੀ ਜੇਬ 'ਚ ਪਾ ਲੈਂਦਾ ਤੇ ਖੁਸ਼ ਹੋ ਜਾਂਦਾ ਵੀ ਚਲੋ ਠੋਕਰ ਵੱਜੀ ਪਰ ਕੁਛ ਤਾਂ ਮਿਲਿਆ, ਇਹ ਸੋਚ ਕੇ ਤੁਰ ਪੈਂਦਾ। ਤੇ ਉੱਧਰੋਂ ਜਿਹੜਾ ਦੂਸਰਾ ਮਿੱਤਰ ਹੁੰਦਾ, ਉਹ ਗੁਰਬਾਣੀ ਸੁਣਨ ਤੋਂ ਬਾਅਦ, ਸੇਵਾ ਕਰਨ ਤੋਂ ਬਾਅਦ ਜਦੋਂ ਸਾਰੀ ਸੰਗਤ ਚਲੇ ਜਾਂਦੀ ਆ, ਉਹ ਵੀ ਆ ਜਾਂਦਾ ਵਾ। ਹੁਣ ਉਹ ਆਉਂਦਾ ਹੋਇਆ ਸੋਚਦਾ ਆਉਂਦਾ ਮਨ ਦੇ ਵਿੱਚ ਵੀ ਗੁਰੂ ਸਾਹਿਬ ਮੈਂ ਜਾ ਕੇ ਕੀ ਦੱਸੂੰ। ਉਹ ਹਜੇ ਇਹ ਗੱਲਾਂ ਬਾਤਾਂ ਆਪਦੇ ਮਨ 'ਚ ਸੋਚਦਾ ਹੀ ਹੁੰਦਾ ਕਿ ਉਹਦੇ ਪੈਰ ਦੇ ਵਿੱਚ ਇੱਕ ਤਿੱਖਾ ਤੇ ਜ਼ਹਿਰੀਲਾ ਕੰਡਾ ਵੱਜਦਾ। ਉਹ ਕੰਡਾ ਵੱਜਦਾ ਤਾਂ ਉਹਨੂੰ ਬੜਾ ਦਰਦ ਹੁੰਦਾ, ਜਦੋਂ ਕੱਢਦਾ ਤੇ ਨਾਲ ਹੀ ਖੂਨ ਨਿਕਲ ਆਉਂਦਾ ਤੇ ਨਾਲੇ ਉਹਦਾ ਪੈਰ ਸੁੱਜ ਜਾਂਦਾ। ਤੇ ਹੁਣ ਖੈਰ ਉਹ ਕੱਢ ਕੇ ਕੰਡਾ ਤੇ ਰੱਬ ਵੱਲ ਨੂੰ ਦੇਖ ਕੇ ਮੱਥਾ ਟੇਕ ਕੇ ਉਹਦਾ ਭਾਣਾ ਮੰਨ ਕੇ ਤੁਰ ਪੈਂਦਾ। ਦੋਨੇ ਜਾਣੇ ਲੰਗ ਮਾਰਦੇ ਉਸੇ ਜਗ੍ਹਾ ਤੇ ਪਹੁੰਚਦੇ ਆ। ਹੁਣ ਮਾੜਾ ਬੰਦਾ ਚੰਗੇ ਨੂੰ ਪੁੱਛਦਾ, ਕਹਿੰਦਾ ਵੀ ਦੱਸ ਕੀ ਹੋਇਆ ਤੇਰੇ ਨਾਲ। ਉਹ ਹੁਣ ਚੰਗਾ ਉਹਨੂੰ ਕਹਿੰਦਾ ਪਹਿਲਾਂ ਤੂੰ ਦੱਸ ਵੀ ਤੇਰੇ ਨਾਲ ਕੀ ਹੋਇਆ। ਕਹਿੰਦਾ ਮੈਂ ਦੱਸ ਦਿੰਨਾ। ਕਹਿੰਦਾ ਦੇਖ ਮੈਂ ਉੱਥੇ ਗਿਆ, ਉਹ ਤੋਂ ਬਾਅਦ ਕਹਿੰਦਾ ਜਦੋਂ ਮੈਂ ਆਪਣਾ ਕੰਮ ਉੱਥੋਂ ਡਨ ਕਰਕੇ ਪਿੱਛੇ ਨੂੰ ਮੁੜਿਆ ਤੇ ਕਹਿੰਦਾ ਮੇਰੇ ਪੈਰ ਤੇ ਲੱਗੀ ਠੋਕਰ, ਸੱਟ ਵੱਜੀ। ਜਦੋਂ ਮੈਂ ਉੱਠ ਕੇ ਦੇਖਿਆ ਵੀ ਕਿਹੜੀ ਚੀਜ਼ ਤੋਂ ਸੱਟ ਵੱਜੀ ਆ, ਤਾਂ ਕਹਿੰਦਾ ਮੈਨੂੰ ਉੱਥੇ ਇੱਕ ਘੜਾ ਮਿਲਿਆ, ਘੜੇ ਦੇ ਵਿੱਚ ਕਹਿੰਦਾ ਮੈਨੂੰ ਇੱਕ ਸੋਨੇ ਦੀ ਮੋਹਰ ਮਿਲੀ ਤੇ ਕਹਿੰਦਾ ਮੈਂ ਚੱਕ ਕੇ ਉਹ ਪਾ ਲਈ ਜੇਬ 'ਚ, ਆਹ ਦੇਖ ਕਹਿੰਦਾ ਸੋਨੇ ਦੀ ਮੋਹਰ। ਤੇ ਕਹਿੰਦਾ ਹੁਣ ਤੂੰ ਦੱਸ ਵੀ ਤੂੰ ਕਾਹਤੋਂ ਲੰਗ ਮਾਰਦਾ ਆਉਣਾ। ਉਹ ਕਹਿੰਦਾ ਵੀ ਮੈਂ ਬਾਈ ਉੱਥੋਂ ਗੁਰਬਾਣੀ ਸੁਣ ਕੇ ਸੰਗਤ ਦੀ ਸੇਵਾ ਕਰਕੇ ਜਦੋਂ ਤੁਰਿਆ ਆਉਂਦਾ ਸੀ ਵੀ ਮੇਰੇ ਪੈਰ 'ਚ ਕੰਡਾ ਵੱਜਿਆ ਹਨਾ, ਤੇ ਕੰਡਾ ਵੱਜਣ ਕਰਕੇ ਮੇਰਾ ਪੈਰ ਸੁੱਜ ਗਿਆ, ਮੈਂ ਤਾਂ ਲੰਗ ਮਾਰਦਾ ਆਉਣਾ। ਉਹ ਹੱਸ ਪਿਆ, ਕਹਿੰਦਾ ਹੁਣ ਦੱਸ ਵੀ ਤੇਰਾ ਰਾਹ ਚੰਗਾ ਕਿ ਮੇਰਾ ਰਾਹ ਹਨਾ। ਤੇ ਪਰ ਉਹ ਬੰਦਾ ਇੰਨਾ ਯਕੀਨ ਹੋਣਾ ਚਾਹੀਦਾ ਗੁਰੂ ਸਾਹਿਬ ਦੇ ਉੱਤੇ। ਉਹ ਬੰਦਾ ਉਹ ਕਹਿੰਦਾ ਵੀ ਦੇਖ ਇਹਦੇ ਪਿੱਛੇ ਵੀ ਕੋਈ ਗੱਲਬਾਤ ਹੈਗੀ ਆ, ਪਰ ਮੈਨੂੰ ਨਹੀਂ ਸਮਝ, ਉਹ ਗੱਲ ਅਲੱਗ ਆ ਵੀ ਮੈਂ ਤੈਨੂੰ ਇਹਦਾ ਜਵਾਬ ਨਹੀਂ ਦੇ ਸਕਦਾ। ਕੱਲ੍ਹ ਨੂੰ ਤੂੰ ਮੇਰੇ ਨਾਲ ਚੱਲੀ, ਕੱਲ੍ਹ ਨੂੰ ਆਪਾਂ ਗੁਰੂ ਸਾਹਿਬ ਦੇ ਨਾਲ ਗੱਲ ਕਰਾਂਗੇ, ਜੇ ਤਾਂ ਗੱਲ ਆਪਾਂ ਨੂੰ ਵਧੀਆ ਲੱਗੀ ਫੇਰ ਤਾਂ ਮੈਂ ਉੱਥੇ ਹੀ ਰਹੂੰਗਾ, ਤੂੰ ਆਪਦਾ ਜਿਹੜਾ ਕੁਛ ਕਰਨਾ ਕਰ ਲਈ, ਤੇ ਨਹੀਂ ਮੈਂ ਤੇਰੇ ਨਾਲ ਮੁੜ ਆਊਂ। ਉਹ ਕਹਿੰਦਾ ਠੀਕ ਆ। ਲਓ ਜੀ, ਉਹ ਦੂਜੇ ਦਿਨ ਬਹਾਨੇ ਦੇ ਨਾਲ ਉਹਨੂੰ ਵੀ ਨਾਲ ਲੈ ਜਾਂਦਾ ਤੇ ਜਾ ਕੇ ਉੱਥੇ ਸੰਗਤ ਦੇ ਵਿੱਚ ਬੈਠ ਜਾਂਦੇ ਨੇ।
ਗੁਰੂ ਸਾਹਿਬ ਗੁਰਬਾਣੀ ਗਾਇਨ ਕਰਦੇ ਆ ਤੇ ਉਹ ਤੋਂ ਬਾਅਦ ਸਾਰੀ ਸੰਗਤ ਮੱਥਾ ਟੇਕ ਟੇਕ ਜਾਈ ਜਾਂਦੀ ਆ ਤੇ ਇਹਨਾਂ ਦੀ ਵਾਰੀ ਆਉਂਦੀ ਆ ਤੇ ਇਹ ਜਾ ਕੇ ਬੈਠ ਜਾਂਦਾ ਤੇ ਗੁਰੂ ਸਾਹਿਬ ਨੂੰ ਦੱਸਦਾ, ਕਹਿੰਦਾ ਵੀ ਇਦਾਂ ਕਰਕੇ ਗੁਰੂ ਸਾਹਿਬ ਸਾਡੀ ਸ਼ਰਤ ਲੱਗੀ ਸੀ ਵੀ ਹੁਣ ਤੁਸੀਂ ਦੱਸੋ ਵੀ ਇਹਦਾ ਰਾਹ ਚੰਗਾ ਕਿ ਮੇਰਾ ਰਾਹ ਚੰਗਾ, ਕਿਉਂਕਿ ਇਹਨੂੰ ਤਾਂ ਮਿਲੀ ਸੋਨੇ ਦੀ ਮੋਹਰ ਤੇ ਮੇਰੇ ਪੈਰ 'ਚ ਲੱਗਿਆ ਕੰਡਾ ਹਨਾ, ਮੇਰੇ ਅੱਜ ਵੀ ਮੇਰਾ ਪੈਰ ਸੁੱਜਿਆ ਹੋਇਆ। ਤੇ ਗੁਰੂ ਸਾਹਿਬ ਹੱਸਦੇ ਆ, ਹੱਸ ਕੇ ਕਹਿੰਦੇ ਵੀ ਭਾਈ ਤੇਰਾ ਹੀ ਰਾਹ ਚੰਗਾ। ਤੇ ਉਹ ਪੁੱਛਦਾ, ਕਹਿੰਦਾ ਵੀ ਮੇਰਾ ਰਾਹ ਚੰਗਾ ਉਹ ਕਿਵੇਂ? ਤੇ ਉਹ ਦੱਸਦੇ ਆ, ਕਹਿੰਦੇ ਵੀ ਇਹ ਜਿਹੜਾ ਬੰਦਾ, ਇਹਦੇ ਪਿਛਲੇ ਜਨਮਾਂ ਦੇ ਜਿਹੜੇ ਕਰਮ ਨੇ ਬੜੇ ਚੰਗੇ ਸੀ, ਇਹਨੇ ਬੜਾ ਪੁੰਨ ਦਾਨ ਕੀਤਾ ਤੇ ਇਹਦੀ ਕਿਸਮਤ ਦੇ ਵਿੱਚ ਉਹ ਜਿਹੜਾ ਘੜਾ ਸੀ ਉਹ ਪੂਰੇ ਦਾ ਪੂਰਾ ਸੋਨੇ ਦਾ ਭਰਿਆ ਹੋਇਆ ਸੀ, ਪਰ ਜਿਹੜੇ ਇਹਦੇ ਹੁਣ ਦੇ ਕਰਮ ਨੇ ਉਹਦੇ ਕਰਕੇ ਉਹ ਸਾਰਾ ਕੁਛ ਹੀ ਕੋਲਾ ਹੋ ਗਿਆ, ਸੜ ਕੇ ਸਵਾਹ ਹੋ ਗਿਆ। ਪਰ ਕਿਉਂਕਿ ਇਹ ਬੰਦਾ ਤੇਰੀ ਸੰਗਤ ਕਰਦਾ ਸੀ, ਇਸ ਕਰਕੇ ਇਸ ਬੰਦੇ ਨੂੰ ਇੱਕ ਮੋਹਰ ਮਿਲ ਗਈ ਸੋਨੇ ਦੀ ਤੇਰੀ ਸੰਗਤ ਕਰਨ ਕਰਕੇ। ਤੇ ਉਹ ਕਹਿੰਦਾ ਵੀ ਠੀਕ ਆ ਗੁਰੂ ਸਾਹਿਬ, ਵੀ ਇਹਦਾ ਤਾਂ ਚੱਲ ਮੰਨ ਲਿਆ ਵੀ ਪਰ ਫਿਰ ਮੇਰੇ ਪੈਰ ਦੇ ਵਿੱਚ ਕੰਡਾ ਕਿਉਂ ਵੱਜਿਆ? ਫਿਰ ਗੁਰੂ ਸਾਹਿਬ ਉਹਨੂੰ ਦੱਸਦੇ ਆ, ਕਹਿੰਦੇ ਵੀ ਭਾਈ ਇਹਨੇ ਜਿੱਥੇ ਜਾਂਦਾ ਸੀਗਾ ਇਹਨੇ ਤੈਨੂੰ ਉਸੇ ਜਗ੍ਹਾ ਤੇ ਲੈ ਕੇ ਜਾਣਾ ਸੀ, ਉਸ ਜਗ੍ਹਾ ਦੇ ਉੱਤੇ ਤੇਰੀ ਕਿਸਮਤ 'ਚ ਇਹ ਲਿਖਿਆ ਹੋਇਆ ਸੀ ਤੇਰੀ ਹੋਣੀ ਸੀ ਲੜਾਈ ਤੇ ਤੇਰੇ ਹੱਥੋਂ ਹੋ ਜਾਣਾ ਸੀ ਕਤਲ, ਤੇ ਉਹ ਕਤਲ ਹੋਣ ਤੋਂ ਬਾਅਦ ਤੈਨੂੰ ਲੱਗਣੀ ਸੀ ਫਾਂਸੀ, ਕਿਉਂਕਿ ਤੂੰ ਸੰਗਤ ਦੇ ਵਿੱਚ ਸੀਗਾ ਤੇ ਉਹ ਸਮਾਂ ਟਲ ਗਿਆ, ਇਸ ਕਰਕੇ ਤੇਰੀ ਜਿਹੜੀ ਫਾਂਸੀ ਆ ਉਹ ਇੱਕ ਕੰਡੇ 'ਚ, ਤੇਰੀ ਜਿਹੜੀ ਸੂਲੀ ਆ ਉਹ ਇੱਕ ਸੂਲ ਦੇ ਵਿੱਚ ਬਦਲ ਗਈ। ਸੋ ਜਦੋਂ ਕੋਈ ਨਿੱਕਾ ਮੋਟਾ ਦੁੱਖ ਆਉਂਦਾ ਹੁੰਦਾ, ਉਸ ਚੀਜ਼ ਨੂੰ ਲੈ ਕੇ ਰੋਣ ਨਾ ਲੱਗ ਜਿਆ ਕਰੋ ਜਾਂ ਪਰਮਾਤਮਾ ਦੇ ਅੱਗੇ ਗਿਲੇ ਸ਼ਿਕਵੇ ਨਾ ਕਰਿਆ ਕਰੋ, ਕਿਉਂਕਿ ਪਤਾ ਨਹੀਂ ਵਾਹਿਗੁਰੂ ਨੇ ਕਿੰਨਾ ਕੁ ਵੱਡਾ ਦੁੱਖ ਆ ਜਿਹੜਾ ਆਪਣਾ ਛੋਟਾ ਕਰਕੇ ਕੱਟਤਾ। ਇਸ ਕਰਕੇ ਪਰਮਾਤਮਾ ਤੇ ਵਿਸ਼ਵਾਸ ਰੱਖੋ, ਵਾਹਿਗੁਰੂ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦਾ। ਨਿਰਭਉ ਨਿਰਵੈਰ, ਨਾ ਹੀ ਉਹ ਕਿਸੇ ਨੂੰ ਡਰਾਉਂਦਾ ਨਾ ਡਰਦਾ, ਨਾ ਹੀ ਉਹਦਾ ਕਿਸੇ ਨਾਲ ਕੋਈ ਵੈਰ ਵਿਰੋਧ ਆ। ਪਰਮਾਤਮਾ ਦੇ ਕੋਲੇ ਸਿਰਫ ਪਿਆਰ ਹੀ ਪਿਆਰ ਆ ਤੇ ਹਰ ਵਕਤ ਪਰੇ ਪਿਆਰ ਦੀ ਉੱਥੇ ਵਰਖਾ ਹੁੰਦੀ ਰਹਿੰਦੀ ਆ। ਇਸੇ ਕਰਕੇ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਤੁਸੀਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਬਦਲਾਅ ਆਊਗਾ। ਉਹ ਕੁਛ ਹੋ ਜਾਂਦਾ ਜਿਹੜਾ ਕਦੇ ਸੋਚਿਆ ਵੀ ਨਹੀਂ ਹੁੰਦਾ। ਜਿਉਂਦੇ ਵਸਦੇ ਰਹੋ। ਧੰਨਵਾਦ।